ਵਾਦੀ ਕੋ ਤੇ ਉਹਦੇ ਪੈਰ ਹੀ ਉਖੜ ਗਏ ਨੇ ਤਾਂ ਹੀ ਉਹਨੇ ਰੱਦ ਕੀਤੀਆਂ ਨੇ ਆ ਤਿੰਨ ਚਾਰ ਜ਼ੋਨ ਨੇ ਜਿੱਥੇ ਆਮ ਪਾਰਟੀ ਕੈਂਡੀਡੇਟ ਹੀ ਨਹੀਂ ਦੇ ਸਕੀ ਸਾਡੀਆਂ ਰੱਦ ਕਰ ਦਿੱਤੀਆਂ ਨੇ ਤੇ ਕਾਂਗਰਸੀਆਂ ਵੀ ਜਿਹੜੀਆਂ ਨੇ ਉਹ ਵੀ ਰੱਦ ਹੋ ਗਿਆ ਕੁਝ ਉਹ ਵੀ ਨਹੀਂ ਕੈਂਡੀਡੇਟ ਦੇ ਸਕੇ ਅਹੀਂ 100% ਕੈਂਡੀਡੇਟ ਦਿੱਤੇ ਸੀ ਤੇ ਸਾਡੀਆਂ 100% ਹੀ ਨਿਕਸ ਕਰ ਛੜੀਆਂ ਨੇ ਉਹਨਾਂ ਦੇ ਪਾਈ ਕੈਂਡੀਡੇਟ ਅਗਲੀ ਗੱਲ ਅਗਲੀ ਰਣਨੀਤੀ ਪੱਟਾਂ ਤੇ ਥਾਪੀਆਂ ਮਾਰਨੇ ਆ ਮੈਦਾਨੇ ਜੱਗ ਲੜਾਂਗੇ ਲੋਕਾਂ ਵਿੱਚ ਜਾਵਾਂਗੇ ਕਾਨਫਰੰਸਾਂ ਕਰਾਂਗੇ ਧਰਨੇ ਦਵਾਂਗੇ ਮੁਜਾਰੇ ਕਰਾਂਗੇ ਲੋਕਵਾਜ ਬੁਲੰਦ ਕਰਾਂਗੇ ਇਹਨਾਂ ਵਾਂ ਇਹੋਦੋਂ ਵੀ ਆਮ ਪਾਰਟੀ ਦੀ ਮਦਦ ਨਹੀਂ ਕੀਤੀ ਅਹੀਂ ਉਹਦੋਂ ਕਾਂਗਰਸ ਨੂੰ ਸੁਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ ਅਹੀਂ ਕੋਈ ਇਹਨਾਂ ਤੇ ਸਹਾਣ ਨਹੀਂ ਕੀਤਾ ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾਂ ਕਾਲੀ ਦਲ ਦੇ ਕਹਨ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਹੈ ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ ਉਹ ਜਿਹੜੇ ਸਰਪੰਚ ਬਣੇ ਨੇ ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ ਉਹਨਾਂ ਦੀ ਅੱਖ ਜਾਗਦੀ ਏ ਰਾਤ ਦੇ ਵਿੱਚ ਨੇ ਸਾਡੇ ਨਾਲ ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਹਨਾਂ ਕੋਲ ਪੋਲਿੰਗ ਏਜੰਟ ਵੀ ਨਹੀਂ ਸੀਗੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਕੋਲ ਕੋਈ ਸਰਪੰਚ ਨਹੀਂ ਰਹਿਣਾ ਕੋਈ ਸਮਤੀ ਮੈਂਬਰ ਅੱਜ ਜਿਹੜੇ ਲੜਾਉਣ ਦੇ ਨੇ ਕੋਈ ਨਹੀਂ ਰਹਿਣਾ ਇਹਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ ਅੱਜ ਸ਼ਰੋਨੀ ਗੁਰ ਆਪਣੇ ਅਕਾਲੀ ਦਲ ਦੇ ਵਰਕਰਾਂ ਦੀ ਇੱਕ ਮੀਟਿੰਗ ਸੱਦੀ ਗਈ ਹੈ ਅੱਜ ਦੇ ਹਾਲਾਤਾਂ ਮੁਤਾਬਕ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀ ਦੀਆਂ ਚੋਣਾਂ ਹੋ ਰਹੀਆਂ ਨੇ ਸਰਕਾਰ ਨੇ ਬੜੀ ਵੱਡੀ ਪੱਦਰ ਦੇ ਉੱਤੇ ਆਪੋਜੀਸ਼ਨ ਦੀਆਂ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਨੇ ਔਰ ਬਹੁਤ ਥੋੜੀਆਂ ਐਪਲੀਕੇਸ਼ਨਾਂ ਜਿਲ੍ਹੇ ਵਿੱਚ ਰਹਿ ਗਈਆਂ ਨੇ। ਔਰ ਮੈਂ ਇਹ ਸਮਝਣਾ ਕਿ ਡੇਰਾ ਬਾਬਾ ਨਾਨਕ ਜਿਹੜਾ ਹਲਕਾ ਵਿਧਾਨ ਸਭਾ ਦਾ ਕਲਾਂੌਰ ਬਲਾਕ ਸੰਤੀ ਵਿੱਚ 70% ਅਕਾਲੀ ਦਲ ਦੀਆਂ ਜਿਹੜੀਆਂ ਨੇ ਉਹ ਐਪਲੀਕੇਸ਼ਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ। ਡੇਰਾ ਬਾਬਾ ਨਾਨਕ ਬਲਾਕ ਵਿੱਚ ਬਲਾਕ ਸੰਤੀ ਦੀਆਂ ਸਿਰਫ 3 ਜੋ ਉਹਨਾਂ ਦੇ ਹੀ ਕਾਗਜ਼ ਰਹਿਣ ਦਿੱਤੇ ਨੇ ਬਾਕੀ ਸਾਰੇ ਉਹਨਾਂ ਨੇ ਵੱਢ ਕੇ ਉਹ ਵੀ ਆਪਣੇ ਬਿਨਾਂ ਮੁਕਾਬਲਾ ਤੇ ਕਰਨ ਦਾ ਇਹਨਾਂ ਨੇ ਫੈਸਲਾ ਲਿਆ ਵਾ ਪੰਜ ਮੇਰੇ ਹਲਕੇ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੀਆਂ ਆਪਣੀਆਂ ਸ਼ੀਟਾਂ ਸਨ ਪੰਜੇ ਦੀਆਂ ਪੰਜੇ ਰੱਦ ਕਰ ਦਿੱਤੀਆਂ ਗਈਆਂ ਨੇ ਇਸੇ ਤਰ੍ਹਾਂ 43 ਸ਼ੀਟਾਂ ਦੇ ਵਿੱਚੋਂ 40 ਸ਼ੀਟਾਂ ਜਿਹੜੀਆਂ ਨੇ ਇਹਨਾਂ ਨੇ ਕੈਂਸਲ ਕਰਕੇ ਰੱਦ ਕਰ ਦਿੱਤੀਆਂ ਨੇ ਮੈਂ ਸਾਹਮਣਾ ਸਰਕਾਰ ਨਾਲ ਦੀ ਚੀਜ਼ ਕੋਈ ਨਹੀਂ ਔਰ ਇਹ ਡੈਮੋਕ੍ਰੇਸੀ ਦਾ ਸਤਿਆਨਾਸ਼ ਕਰ ਦਿੱਤਾ ਵਾ ਡੈਮੋਕ੍ਰੇਸੀ ਦਾ ਟਿਕਾਉਂ ਜ ਰਚਿਆ ਵਾ ਜੇ ਲੋਕ ਰਹਿ ਲੋਕਾਂ ਨੂੰ ਦੇਣ ਦਾ ਮੌਕਾ ਹੀ ਨਹੀਂ ਦੇਣਾ ਇਲੈਕਸ਼ਨਾਂ ਕਾਦੀਆਂ ਨੇ ਵੱਡੀ ਪੱਧਰ ਤੇ ਜੇ ਇਸ ਤਰ੍ਹਾਂ ਦਾ ਕਰਨਾ ਸੀ ਇਹ ਫਿਰ ਪੰਚਾਇਤ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਨੇ ਨਾਮਿਨੇਟ ਕਰ ਲੈਣੀਆਂ ਚਾਹੀਦੀਆਂ ਨੇ ਇਲੈਕਸ਼ਨਾਂ ਦਾ ਨਾਂ ਇਹਦੇ ਨਾਲੋਂ ਉਡਾ ਦੇਣਾ ਚਾਹੀਦਾ ਵਾ ਮੈਂ ਸਮੂਚੇ ਵਰਕਰ ਸਹਿਬਾਨਾਂ ਨਾਲ ਬੇਨਤੀ ਕੀਤੀ ਹੈ ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ-ਜਿੱਥੇ ਕਿਨੂੰ ਤੱਕੜੀ ਦਾ ਨਿਸ਼ਾਨ ਹਲਾਟ ਹੋਇਆ ਉਥੇ ਟਿਕਾ ਕੇ ਤੱਕੜੀ ਦੀ ਮਦਦ ਕਰੋ ਡੇਰਾ ਬਾਬਾ ਨਾਨਕ ਵਿੱਚ ਇਹਨਾਂ ਨੇ 70% ਹੀ ਕੈਂਸਲ ਕਰ ਦਿੱਤੀਆਂ ਨੇ ਇੱਥੇ ਕਾਲੀ ਦਲ ਦਾ ਕੋਈ ਵੀ ਵਰਕਰ ਨਾ ਆਮ ਪਾਰਟੀ ਨੂੰ ਵੋਟ ਦੇਵੇ ਨਾ ਕਾਂਗਰਸ ਨੂੰ ਦੇਵੇ ਦੋਨਾਂ ਪਾਰਟੀਆਂ ਦਾ ਬਾਈਕਾਟ ਕਰਨ ਤੇ ਘਰ ਬੈਠੇ ਰਹਿਣ ਆਪਣਾ ਵਰਕਰ ਇਹਨਾਂ ਦੋਆ ਪਾਰਟੀਆਂ ਵਿੱਚ ਕੋਈ ਵੋਟ ਪਾਉਂਦਾ ਨਜ਼ਰ ਨਹੀਂ ਆਉਣਾ ਚਾਹੀਦਾ ਕਿਉਂਕਿ ਦੋਵੇਂ ਪਾਰਟੀਆਂ ਸਾਡੀਆਂ ਦੁਸ਼ਮਣ ਪਾਰਟੀਆਂ ਨੇ ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਦੋਨਾਂ ਨੇ ਗਲਤ ਕੰਮ ਕੀਤੇ ਨੇ ਪਿਛਲੀ ਵਾਰ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਤੀਆਂ ਦੀ ਇਲੈਕਸ਼ਨ ਆਈ ਸੀ ਕਾਂਗਰਸੀਆਂ ਨੇ ਇੱਟੇ ਮਾਰ-ਮਾਰ ਕੇ ਰੋੜੇ ਮਾਰ-ਮਾਰ ਕੇ ਡੰਡੇ ਮਾਰ-ਮਾਰ ਕੇ ਕਾਲੀ ਦਲ ਦੇ ਵਰਕਰ ਜ਼ਖਮੀ ਕੀਤੇ ਸੀਗੇ ਦੇ ਮੈਂ ਸਮਝਣਾ ਆ ਜੋ ਹੋਏ ਵਰਕਰ ਜਿਹੜੇ ਨੇ ਪਰਵਰਤਨ ਕਰਕੇ ਆਮਣਾ ਖੜੇ ਸੀਗੇ ਉਹਨਾਂ ਨੇ ਗੁੱਸਾ ਕੱਢਿਆ ਤੇ ਕਾਂਗਰਸ ਦੇ ਵਰਕਰਾਂ ਨੂੰ ਡੇਰੇ ਬਾਬੇ ਨਾਨਕ ਵਿੱਚ ਕੁੱਟ-ਕੁੱਟ ਉਹਨਾਂ ਦੀ ਲਿੱਦ ਕੱਢ ਦਿੱਤੀ ਹੈ ਖੋਇਆ ਇਹ ਮਾੜਾ ਵਾ ਅਸੀਂ ਜੇ ਖੇਤੀ ਕਰਨੇ ਆ ਪਰ ਜਿਹੋ ਜਾਂ ਬੀਜੀਏ ਉਹੋ ਜੇ ਵੱਢਣਾ ਪੈਂਦਾ ਆਮ ਵਾਲਿਓ ਅੱਜ ਕਾਗਰਸ ਤੋਂ ਸਾਡੇ ਰੱਦ ਕੀਤੇ ਨੇ ਜਿਹੋ ਜਾਂ ਬੀਜਿਆ ਜੇ ਇਹੋ ਜਿਹਾ ਵੜਨ ਲਈ ਤਿਆਰ ਰਹੋ ਉੱਤਰ ਕਾਟੋ ਮੈਂ ਚੜਾਂ ਇਹ ਵਾਰੀ ਆਉਣੀ ਏ ਜਿਵੇਂ ਤੁਹਾਡੀ ਵਾਰੀ ਆਈ ਏ ਸੁੱਤਿਆਂ ਪਿਆਂ ਦੀ ਤੇ ਅਸੀਂ ਤੇ 5 ਸਾਲ ਤੋਂ ਜਾਗਣ ਦੇ ਆ ਲੋਕਾਂ ਦੇ ਜੰਮੇ ਤੇ ਵੀ ਜਾਣੇ ਆ ਮਰੇ ਤੇ ਵੀ ਜਾਣੇ ਆ ਦੁੱਖ ਵਿੱਚ ਵੀ ਜਾਣੇ ਆ ਸੁੱਖ ਵਿੱਚ ਵੀ ਜਾਣੇ ਆ ਹਰ ਮੁਸ਼ਕਲ ਵਿੱਚ ਵਰਕਰਾਂ ਦੇ ਘਰਾਂ ਤੱਕ ਪਹੁੰਚ ਕਰਨੇ ਆ ਅਸੀਂ ਜਾਗਨੇ ਆ ਆਉਣ ਵਾਲਾ ਸਮਾਂ ਬੜੀ ਵੱਡੀ ਪੱਦਰ ਤੇ ਤਬਦੀਲ ਹੋ ਰਿਹਾ ਵਾ ਔਰ 27 ਵਿੱਚ ਸਭੀਆਂ ਗੋਡੀਆਂ ਲਵਾ ਕੇ ਸਰਕਾਰ ਬਣਾਵਾਂਗੇ ਇਹਦਾ ਟ੍ਰੇਲਰ ਹੋਣਾ ਸੀਗਾ ਆ ਜਿਲਾ ਪੁਰਸ਼ਤ ਤੇ ਪੰਚਾਇਤ ਸੰਤੀਆਂ ਦੀਆਂ ਇਲੈਕਸ਼ਨਾਂ ਵਿੱਚ ਤੁਹਾਨੂੰ ਆਪਣੇ ਪੈਰ ਲੱਭ ਜਾਣੇ ਸੀ ਕਿ ਸਾਡੇ ਪੈਰ ਜਿਹੜੇ ਨੇ ਧਰਤੀ ਤੇ ਨੇ ਲੋਕਾਂ ਵਿੱਚ ਨੇ ਪਰ ਤੁਸੀਂ ਉਹਨੂੰ ਕੱਜ ਦਿੱਤਾ ਵਾ ਲੋਕ رائے ਨੂੰ ਕੁਜੇ ਵਿੱਚ ਬੰਦ ਕਰਕੇ ਲੋਕ رائے ਦੀ ਆਪਣੇ ਆਵਾਜ਼ ਨੂੰ ਕੁਚਲ ਕੇ ਰੱਖ ਦਿੱਤਾ ਵਾ ਤੇ ਮੈਂ ਇਹ ਸਮਝਦਾ ਮਾਂ ਕਿ ਵਰਕਰਾਂ ਨੂੰ ਤਗੜਿਆ ਹੋਣਾ ਚਾਹੀਦਾ ਵਾ ਸਾਲ ਇੱਕ ਰਹਿ ਗਿਆ ਵਾ ਮਾਰਦੇ ਛਾਲਾਂ ਇਹਨਾਂ ਦੇ ਉੱਤੇ ਚੜ ਜਾਣਾ ਚਾਹੀਦਾ ਔਰ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਚਾਹੀਦਾ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਹੈਵੀ ਹੋਣਾ ਚਾਹੀਦਾ ਵਾ ਔਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਕੰਮ ਕਰਨ ਦੀ ਲੋੜ ਆ ਮੈਂ ਸਾਰੇ ਵਰਕਰਾਂ ਨੂੰ ਦੁਬਾਰਾ ਅਪੀਲ ਕਰਨਾ ਕਿ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਬਲਾਕ ਸੰਪਤੀਆਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਜੀਂ ਦੀਆਂ ਐਪਲੀਕੇਸ਼ਨਾਂ ਨੇ ਜਿਹੜੀਆਂ ਲੜ ਰਿਆ ਉਥੇ ਇੱਕ ਇੱਕ ਵੋਟ ਇਕੱਠੀ ਕਰਕੇ ਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਪਾਓ ਤੇ ਡੇਰਾ ਬਾਬਾ ਨਾਨਕ ਜਿੱਥੇ ਇਹਨਾਂ ਨੇ 70% ਕੈਂਸਲ ਕਰ ਦਿੱਤੀਆਂ ਨੇ ਉਥੇ ਜਿਹੜੀਆਂ ਤਿੰਨ ਸ਼ੀਟਾਂ ਨੇ ਸਾਡੀਆਂ ਰਹਿੰਦੀਆਂ ਬਲਾਕ ਸੰਤੀ ਦੀਆਂ ਉਹਨਾਂ ਦਾ ਅਸੀਂ ਬਾਈਕਾਟ ਕਰਨੇ ਆ ਮੈਂ ਇਹ ਸਮਝਦਾ ਮੈਂ ਉਦੋਂ ਵੀ ਆਹ ਪਾਰਟੀ ਦੀ ਮਦਦ ਨਹੀਂ ਕੀਤੀ ਅਹੀਂ ਉਦੋਂ ਕਾਂਗਰਸ ਨੂੰ ਸੁਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ ਅਹੀਂ ਕੋਈ ਨਾ ਤੇ ਸਹਾਣ ਨਹੀਂ ਕੀਤਾ ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾ ਕਾਲੀ ਦਲ ਦੇ ਕਹਨ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਹੈ ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ ਹੁਣ ਜਿਹੜੇ ਸਰਪੰਚ ਬਣੇ ਨੇ ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ ਉਹਨਾਂ ਦੀ ਅਣਖ ਜਾਗਦੀ ਹੈ ਰਾਤ ਦੇ ਵਿੱਚ ਨੇ ਸਾਡੇ ਨਾਲ ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਨਾਂ ਕੋ ਪੋਲਿੰਗ ਜੈਂਟ ਵੀ ਨਹੀਂ ਸੀਗੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਨਾਂ ਕੋ ਕੋਈ ਸਰਪੰਚ ਨਹੀਂ ਰਹਿਣਾ ਕੋਈ ਸੰਪਤੀ ਮੈਂਬਰ ਅੱਜ ਜਿਹੜੇ ਲੜਾਉਂਦੇ ਨੇ ਕੋਈ ਨਹੀਂ ਰਹਿਣਾ ਇਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ ਜਿੱਥਾਂ ਜੋਂ ਕਲਾਨੌਰ ਦੇ ਸੀ ਉਹਨਾਂ ਵਿੱਚ ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜੀਆਂ ਨਾਮ ਦਿੱਤੀਆਂ ਦੱਦੀਆਂ ਆਮ ਪਾਰਟੀ ਕੋ ਤੇ ਉਹਦੇ ਪੈਰ ਹੀ ਉਖੜ ਗਏ ਨੇ ਤਾਂ ਹੀ ਉਹਨਾਂ ਰੱਦ ਕੀਤੀਆਂ ਨੇ ਆ ਤਿੰਨ ਚਾਰ ਜ਼ੋਨ ਨੇ ਜਿੱਥੇ ਆਮ ਪਾਰਟੀ ਕੈਂਡੀਡੇਟ ਹੀ ਨਹੀਂ ਦੇ ਸਕੀ ਸਾਡੀਆਂ ਰੱਦ ਕਰ ਦਿੱਤੀਆਂ ਨੇ ਤੇ ਕਾਂਗਰਸੀਆਂ ਵੀ ਜਿਹੜੀਆਂ ਨੇ ਉਹ ਵੀ ਰੱਦ ਹੋ ਗਿਆ ਕੋਈ ਉਹ ਵੀ ਨਹੀਂ ਕੈਂਡੀਡੇਟ ਦੇ ਸਕੇ ਅਸੀਂ 70% ਕੈਂਡੀਡੇਟ ਦਿੱਤੇ ਸੀ ਤੇ ਸਾਡੀਆਂ 70% ਇਹਨਾਂ ਨੇ ਖੰਸਰ ਕਰ ਛੜੀ ਹੈ ਨਾ ਚੋਣਾਂ ਦੇ ਬਾਈਕਾਟ ਤੋਂ ਬਾਅਦ ਅਗਲੀ ਰਣਨੀਤੀ ਸ਼ੁਰੂ ਅਗਲੀ ਰਣਨੀਤੀ ਪੱਟਾਂ ਤੇ ਥਾਪੀਆਂ ਮਾਰਨੇ ਆ ਮੈਦਾਨੇ ਜੰਗ ਲੜਾਂਗੇ ਲੋਕਾਂ ਵਿੱਚ ਜਾਵਾਂਗੇ ਕਾਨਫਰੰਸਾਂ ਕਰਾਂਗੇ ਧਰਨੇ ਦਮਾਂਗੇ ਮੁਜ਼ਾਰੇ ਕਰਾਂਗੇ ਲੋਕ ਆਵਾਜ਼ ਬੁਲੰਦ ਕਰਾਂਗੇ